ਜਿਹੜੀ ਸਰਕਾਰ ਕਹਿੰਦੀ ਸੀ ਵੀ ਚੁੰਨੀਆਂ ਨਹੀਂ ਰੋਲਣ ਦੇਵਾਂਗੇ, ਸਰਕਾਰ ਬਣਨ ਤੋਂ ਇੱਕ ਮਹੀਨਾ ਬਾਅਦ ਹੀ ਧਰਨੇ ਸ਼ੁਰੂ ਹੋ ਗਏ ਸੀ, ਕਿਵੇਂ ਦੇਖਦੇ?
ਅੱਜ ਮੁੱਖ ਮੰਤਰੀ ਸਾਹਿਬ ਜਿਹੜੇ ਕਹਿੰਦੇ ਹੁੰਦੇ ਸੀ ਪਿਛਲੇ ਜਦੋਂ 2022 ਤੋਂ ਪਹਿਲਾਂ ਕਿ ਭਾਈ ਨਾ ਤਾਂ ਕਿਸੇ ਦੀ ਚੁੰਨੀ ਉਤਰੂਗੀ, ਨਾ ਕਿਸੇ ਦਾ ਸਿਰ ਪਾਟੂਗਾ, ਨਾ ਕਿਸੇ ਦੀ ਪੱਗ ਲਹੂਗੀ, ਧਰਨਾ ਮੁਜ਼ਾਹਰਾ ਕਦੇ ਲੱਗੂਗਾ ਨਹੀਂ। ਅੱਜ ਉਹ ਮੁੱਖ ਮੰਤਰੀ ਧਰਨੇ ਮੁਜ਼ਾਹਰੇ ਤਾਂ ਛੱਡੋ, ਸਮਾਂ ਦੇਣ ਵਾਸਤੇ ਵੀ ਉਹਦੇ ਕੋਲ ਸਮਾਂ ਨਹੀਂ ਹੈ। Sangrur ਜ਼ਿਲ੍ਹਾ ਤਾਂ ਮੰਤਰੀਆਂ ਦੀ ਇਹ ਭਰਮਾਰ ਹੈ, ਪੰਜ ਹਲਕੇ ਨੇ, ਪੰਜਾਂ ਚੋਂ ਚਾਰ ਦੇ ਇੱਕ ਮੁੱਖ ਮੰਤਰੀ, ਤਿੰਨ ਬਣ ਗਏ, ਪਰ ਇਹਨਾਂ ਲੋਕਾਂ ਦੀਆਂ ਮੰਗਾਂ ਜਿਹੜੀਆਂ ਨੇ ਉਹਨਾਂ ਵੱਲ ਕੋਈ ਧਿਆਨ ਨਹੀਂ। ਤੇ ਬੈਂਸ ਸਾਹਿਬ ਤੁਸੀਂ ਉਹ ਕੁਝ ਕਰ ਦਿਓ, ਬਾਕੀ ਚਲੋ ਮੁੱਖ ਮੰਤਰੀ ਸਾਹਿਬ ਤਾਂ ਹਲੇ ਆਪਦੀ ਕੁਰਸੀ ਬਚਾਉਣ ਤੇ ਲੱਗੇ ਨੇ, ਤੁਸੀਂ ਬਾਕੀ ਜਿਹੜੇ ਬੰਦੇ ਹੋ ਜਿਹੜੇ ਦਿੱਲੀ ਵਾਲੇ ਜਿਨ੍ਹਾਂ ਦਾ ਰਾਜ ਚੱਲਦਾ ਉਹੀ ਸੁਣ ਲੈਣ।
2 ਦਿਨ ਪਹਿਲਾਂ ਮੁੱਖ ਮੰਤਰੀ ਸਾਹਿਬ ਆਉਂਦੇ ਨੇ, ਉਹ ਕਹਿੰਦੇ ਨੇ ਵੀ Sangrur ਦੇ ਲੋਕ ਤੇ ਸਰਕਾਰ ਦੀਆਂ ਨੀਤੀਆਂ ਤੋਂ ਲੋਕ ਖੁਸ਼ ਨੇ, ਟਵੀਟ ਵੀ ਕੀਤਾ ਹੋਇਆ।
ਆ ਜਿਹੜੇ ਧਰਨੇ ਨੇ ਫਿਰ ਮੈਨੂੰ ਲੱਗਦਾ ਵੀ ਇਹ ਤਾਂ ਵੈਸੇ ਹੀ ਕਿਤੇ ਐਂਟਰਟੇਨਮੈਂਟ ਨੂੰ ਲਾਏ ਹੋਏ ਨੇ। ਭੁੱਖ ਹੜਤਾਲ ਤੇ 25 ਦਿਨਾਂ ਤੋਂ ਬੈਠੇ ਨੇ, ਜਾਂ ਤਾਂ ਮੁੱਖ ਮੰਤਰੀ ਸਾਹਿਬ ਦੀਆਂ ਅੱਖਾਂ ਤੇ ਕੋਈ ਪੱਟੀ ਬੰਨ੍ਹੀ ਹੈ, ਜਾਂ ਮੁੱਖ ਮੰਤਰੀ ਸਾਹਿਬ ਸੁਣਨਾ ਨਹੀਂ ਚਾਹੁੰਦੇ, ਜਾਂ ਮੁੱਖ ਮੰਤਰੀ ਸਾਹਿਬ ਨੂੰ ਲੱਗਦਾ ਕਿ ਹਰ ਚੀਜ਼ 'ਚ ਕਮੇਡੀ ਕਰੀ ਚੱਲੋ, ਗੱਲਾਂ ਸੁਣਾਈ ਚੱਲੋ, ਗੱਲਾਂ ਦਾ ਕੜਾਹ ਖਵਾਈ ਚੱਲੋ ਤੇ ਉਦੋਂ ਬਾਅਦ ਆਪਦਾ ਮੌਜਾਂ ਮਾਰੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਅਸੀਂ ਬੈਠੇ ਹਾਂ ਕੰਪਿਊਟਰ ਅਧਿਆਪਕਾਂ ਦੇ ਧਰਨੇ ਦੇ ਵਿੱਚ, ਕਿਉਂਕਿ ਇਸ ਧਰਨੇ ਨੂੰ 25 ਦਿਨ ਹੋ ਗਏ ਲੱਗੇ ਨੂੰ। ਮਰਨ ਵਰਤ ਤੇ ਨੌਜਵਾਨ ਬੈਠੇ ਹੋਏ ਨੇ ਭੁੱਖ ਹੜਤਾਲ ਦੇ ਉੱਤੇ। ਇਸ ਟਾਈਮ ਇਸ ਮੋਰਚੇ ਨੂੰ ਵੱਡਾ ਹੁਲਾਰਾ ਮਿਲਣ ਜਾ ਰਿਹਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ Winnerjit Singh Goldy ਨੇ ਇਹਨਾਂ ਦਾ ਸਮਰਥਨ ਕਰਨ ਦਾ ਐਲਾਨ ਕੀਤਾ। ਗੱਲ ਕਰ ਲੈਂਦੇ ਹਾਂ। ਗੋਲਡੀ ਜੀ, ਕਿਵੇਂ ਲੱਗਦਾ ਜਿਹੜੀ ਸਰਕਾਰ ਕਹਿੰਦੀ ਸੀ ਵੀ ਚੁੰਨੀਆਂ ਨਹੀਂ ਰੋਲਣ ਦੇਵਾਂਗੇ, ਸਰਕਾਰ ਬਣਨ ਤੋਂ ਇੱਕ ਮਹੀਨਾ ਬਾਅਦ ਹੀ ਧਰਨੇ ਸ਼ੁਰੂ ਹੋ ਗਏ ਸੀ, ਕਿਵੇਂ ਦੇਖਦੇ ਹੋ?
ਅੱਜ ਦੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਜਿਨ੍ਹਾਂ ਦਾ ਧਿਆਨ ਪੰਜਾਬ ਤੇ ਘੱਟ ਤੇ ਬਾਹਰਲੇ ਸੂਬਿਆਂ ਤੇ ਵੱਧ ਹੈ, ਮੁੱਖ ਮੰਤਰੀ ਸਾਹਿਬ ਆਪਣੇ ਜ਼ਿਲ੍ਹੇ 'ਚ ਆਪਣੇ ਲੋਕਾਂ ਦੇ ਸਾਹਮਣੇ ਅੱਜ ਆਉਣ ਤੋਂ ਕੰਨੀ ਕਤਰਾਉਂਦੇ ਨੇ। ਅੱਜ ਉਹਨਾਂ ਦਾ ਆਪਣਾ ਜ਼ਿਲ੍ਹਾ Sangrur, ਜਿਹਦੇ ਘਰ ਦੇ ਦਰ ਤੇ ਅੱਜ ਇਹ ਸਾਰੇ ਉਹ ਸ਼ਖਸ ਨੇ, ਉਹ ਸ਼ਖਸੀਅਤਾਂ ਨੇ ਜਿਹੜੀਆਂ ਸਮਾਜ ਦੀਆਂ ਸਿਰਜਣਹਾਰ ਨੇ, ਜਿਨ੍ਹਾਂ ਦੇ ਕਰਕੇ ਜੇ ਅੱਜ ਕਹੀਏ ਦੇਸ਼ ਦੀਆਂ ਵੱਡੇ ਵੱਡੇ ਕਾਰਪੋਰੇਟ ਘਰਾਣੇ ਜਿਹੜੇ ਨੇ ਨਾ, ਉਹਨਾਂ ਦਾ ਕੰਮ ਚੱਲਦਾ, ਉਹ ਇਹਨਾਂ ਦੇ ਪੜ੍ਹਾਏ ਹੋਏ ਜਵਾਕਾਂ ਨਾਲ ਚੱਲਦਾ। ਤੇ ਅੱਜ ਮੁੱਖ ਮੰਤਰੀ ਸਾਹਿਬ ਜਿਹੜੇ ਕਹਿੰਦੇ ਹੁੰਦੇ ਸੀ ਪਿਛਲੇ ਜਦੋਂ 2022 ਤੋਂ ਪਹਿਲਾਂ ਕਿ ਭਾਈ ਨਾ ਤਾਂ ਕਿਸੇ ਦੀ ਚੁੰਨੀ ਉਤਰੂਗੀ, ਨਾ ਕਿਸੇ ਦਾ ਸਿਰ ਪਾਟੂਗਾ, ਨਾ ਕਿਸੇ ਦੀ ਪੱਗ ਲਹੂਗੀ, ਧਰਨਾ ਮੁਜ਼ਾਹਰਾ ਕਦੇ ਲੱਗੂਗਾ ਨਹੀਂ। ਅੱਜ ਉਹ ਮੁੱਖ ਮੰਤਰੀ ਧਰਨੇ ਮੁਜ਼ਾਹਰੇ ਤਾਂ ਛੱਡੋ, ਸਮਾਂ ਦੇਣ ਵਾਸਤੇ ਵੀ ਉਹਦੇ ਕੋਲ ਸਮਾਂ ਨਹੀਂ ਹੈਗਾ ਕਿ ਕਿਸੇ ਨੂੰ 5 ਮਿੰਟ ਇਹ ਸਮਾਂ ਦੇ ਦੇ ਕਿ ਭਾਈ ਤੁਸੀਂ ਆ ਜਾਓ, ਮੀਟਿੰਗ ਕਰ ਲਓ। ਅੱਜ ਉਹਦੇ ਕੋਲੇ ਛੱਡੋ, ਉਹਨਾਂ ਦੇ ਕਿਸੇ MLA ਕੋਲੇ ਵੀ ਸਮਾਂ ਹੈ ਨਹੀਂ। ਪਤਾ ਨਹੀਂ ਕਿਹੜੇ ਕੰਮਾਂ 'ਚ ਇੰਨੇ ਬਿਜ਼ੀ ਨੇ ਉਹ ਕਿ ਜਿਹੜਾ ਉਹਨਾਂ ਨੂੰ ਇੰਨਾ ਜ਼ਿਆਦਾ ਅੱਜ ਸਾਡੇ ਮੁੱਖ ਮੰਤਰੀ, ਜਿਹੜੀ ਸਾਡੀ ਇੱਥੇ ਬੀਬਾ MLA ਮੁੱਖ ਮੰਤਰੀ ਸਾਹਿਬ ਦੇ ਕਾਫੀ ਕਰੀਬੀ ਮੰਨੇ ਜਾਂਦੇ ਨੇ, ਅੱਜ ਉਹਨਾਂ ਕੋਲੇ ਸਮਾਂ ਨਹੀਂ।
ਅੱਜ ਇੱਥੇ ਦੇ ਵਿੱਤ ਮੰਤਰੀ ਨੇ, ਉਹਨਾਂ ਕੋਲ ਸਮਾਂ ਨਹੀਂ। ਅੱਜ ਸੁਨਾਮ ਦੇ ਵਿੱਚ ਅਮਨ ਅਰੋੜਾ ਜੀ ਮੰਤਰੀ ਨੇ, ਉਹਨਾਂ ਕੋਲ ਸਮਾਂ ਨਹੀਂ। ਇੱਕ ਸਾਡੇ ਹੋਰ ਨਵੇਂ ਮੰਤਰੀ ਬਣ ਗਏ ਲਹਿਰੇ ਗਾਗੇ ਤੋਂ ਵਰਿੰਦਰ ਗੋਇਲ ਜੀ। ਹੁਣ sangrur ਜ਼ਿਲ੍ਹਾ ਤਾਂ ਮੰਤਰੀਆਂ ਦੀ ਇਹ ਭਰਮਾਰ ਹੈ, ਪੰਜ ਹਲਕੇ ਨੇ, ਪੰਜਾਂ ਚੋਂ ਚਾਰ ਦੇ ਇੱਕ ਮੁੱਖ ਮੰਤਰੀ, ਤਿੰਨ ਬਣ ਗਏ, ਪਰ ਇਹਨਾਂ ਲੋਕਾਂ ਦੀਆਂ ਮੰਗਾਂ ਜਿਹੜੀਆਂ ਨੇ ਉਹਨਾਂ ਵੱਲ ਕੋਈ ਧਿਆਨ ਨਹੀਂ ਹੈ। ਇਹਨਾਂ ਦੀਆਂ ਮੰਗਾਂ ਜੇ ਸੁਣਿਆ ਜਾਓ ਨਾ, ਤੁਸੀਂ ਸੁਣੋ, ਸਾਰੇ ਦੇਖਣਗੇ ਲੋਕ, ਤੁਹਾਡੇ ਜ਼ਰੀਏ ਮੈਂ ਦੱਸਣਾ ਚਾਹਣਾ, ਬਹੁਤ ਜਾਇਜ਼, ਜਿਹਨੂੰ ਆਪਾਂ ਕਹੀਏ ਕਿ ਇੱਕ ਬੰਦਾ ਜਿਹਦਾ ਨੈਚੁਰਲੀ ਹੱਕ ਬਣਦਾ, ਉਹ ਹੱਕ ਵਾਸਤੇ ਇਹ ਆਪਦੀ ਲੜਾਈ ਲੜ ਰਹੇ ਨੇ। ਅੱਜ ਭੁੱਖ ਹੜਤਾਲ ਤੇ ਬੈਠੇ ਨੇ। ਕੀ ਇਹ ਲੜਾਈ ਕੀ ਹੈ ਕਿ 2011 ਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਸਰਕਾਰ ਜੋ ਨੋਟੀਫਿਕੇਸ਼ਨ ਜਾਰੀ ਹੋਇਆ ਸੀ, ਉਸ ਨੋਟੀਫਿਕੇਸ਼ਨ ਨੂੰ ਲਾਗੂ ਕੀਤਾ ਜਾਵੇ। ਗਵਰਨਰ ਸਾਹਿਬ ਤੋਂ ਜਿਹੜਾ ਨੋਟੀਫਿਕੇਸ਼ਨ ਹੋਇਆ ਉਹਨੂੰ ਲਾਗੂ ਕੀਤਾ ਜਾਵੇ। ਜਿਹੜੇ ਇਹਨਾਂ ਦੇ 104 ਤੋਂ ਵੱਧ ਸਾਥੀ ਇਹ ਸੰਸਾਰਕ ਯਾਤਰਾ ਨੂੰ ਪੂਰੀ ਕਰਕੇ ਚਲੇ ਗਏ। ਜਦੋਂ ਕੋਈ ਬੰਦਾ ਸੰਸਾਰੋਂ ਜਾਂਦਾ ਹੈ, ਜਿਹੜਾ ਸਰਕਾਰੀ ਨੌਕਰੀ ਦੇ ਉੱਪਰ ਹੈ, ਸਰਕਾਰੀ ਖਜ਼ਾਨੇ ਤੋਂ ਤਨਖਾਹ ਲੈਂਦਾ ਹੈ, ਉਹਦੇ ਵਾਰਸਾਂ ਨੂੰ ਅੱਗੇ ਉਹਦਾ ਬੈਨੀਫਿਟ ਮਿਲਦਾ, ਪਰ ਉਹਨਾਂ ਦੇ ਪਰਿਵਾਰਾਂ ਨੂੰ ਅੱਜ ਤੱਕ ਬੈਨੀਫਿਟ ਨਹੀਂ ਮਿਲਿਆ। ਇਹਨਾਂ ਦਾ ਇੱਕ ਸਾਥੀ ਜਿਹੜੇ ਦੋ ਸੀ, ਉਹ ਕਰੋਨਾ ਵਾਰੀਅਰ ਦੇ ਤੌਰ ਤੇ ਉਹਨਾਂ ਨੇ ਕੰਮ ਕੀਤਾ। ਅੱਜ ਚੀਮਾ ਸਾਹਿਬ ਨੂੰ ਮੈਂ ਬੇਨਤੀ ਕਰਦਾ ਕਿ ਤਕਰੀਬਨ ਪਿਛਲੇ ਕਹਿੰਦੇ 3 ਸਾਲਾਂ ਤੋਂ, 2 ਸਾਲ 2.5 3 ਸਾਲ ਹੋ ਗਏ, ਉਹ ਕਰੋਨਾ ਵਾਰੀਅਰ ਦੀ ਡੈਥ ਹੋਈ ਤਾਂ ਉਹ ਕਰੋਨਾ ਵਾਰੀਅਰ ਦਾ ਜਿਹੜਾ ਫੰਡਾਂ ਵਾਸਤੇ ਫਾਈਲ ਜਿਹੜੀ ਅੱਜ ਵੀ ਵਿੱਤ ਵਿਭਾਗ ਦੇ ਵਿੱਚ ਘੁੰਮਦੀ ਫਿਰਦੀ ਹੈ। ਤੇ ਅੱਜ ਕਰ ਕੀ ਰਹੀ ਹੈ ਸਰਕਾਰ? ਇਹਨਾਂ ਨੇ 6ਵੇਂ ਪੇ ਕਮਿਸ਼ਨ ਲਾਗੂ ਕਰਨ ਦੀ ਗੱਲ ਕੀਤੀ ਹੈ, ਉਹ ਨਹੀਂ ਲਾਗੂ ਹੋ ਰਿਹਾ। ਇਹਨਾਂ ਨੇ ਕਿਹਾ ਸਾਨੂੰ ਰੈਗੂਲਰਾਈਜ਼ ਜਿਹੜੇ ਦੂਜੇ ਟੀਚਰ ਸਾਹਿਬਾਨ ਨੇ, ਕੋਈ ਇਹਨਾਂ ਦੇ ਵਿੱਚ ਕਮੀ ਆ ਜਾਂ ਤਾਂ ਇਹਨਾਂ ਦੀ ਕੋਈ ਪੜ੍ਹਾਈ ਆਪਾਂ ਕਹੀਏ ਕਿ ਚਲੋ ਜੀ ਕੋਈ ਉਹ ਫੈਕਲਟੀ ਰੱਖੀ ਹੋਈ ਹੈ ਜਾਂ ਕੋਈ ਇਹਨਾਂ ਨੇ ਸਹਾਇਕ ਰੱਖੇ ਹੋਏ ਨੇ, ਵੈਲ ਐਜੂਕੇਟਡ, ਜੋ ਕੰਡੀਸ਼ਨਸ ਹੁੰਦੀਆਂ ਨੇ ਇੱਕ ਐਜੂਕੇਟਰ ਦੇ ਤੌਰ ਤੇ ਜਿਹੜੀਆਂ ਇੱਕ ਟੀਚਰ ਨੂੰ ਭਰਤੀ ਹੋਣ ਵਾਸਤੇ ਉਹਨੂੰ ਪੂਰੀਆਂ ਕਰਦੇ ਨੇ, ਪ੍ਰੋਪਰ ਤਰੀਕੇ ਨਾਲ ਭਰਤੀ ਹੋਈ ਹੈ, ਪ੍ਰੋਪਰ ਤਰੀਕੇ ਨਾਲ ਸਰਕਾਰ ਦੇ ਵਿੱਚ ਕੰਮ ਕਰ ਰਹੇ ਨੇ, ਪ੍ਰੋਪਰ ਤਰੀਕੇ ਨਾਲ ਸਕੂਲਾਂ ਦੇ ਵਿੱਚ ਪੜ੍ਹਾ ਰਹੇ ਨੇ। ਤੇ ਅੱਜ ਸਭ ਤੋਂ ਜਿਹੜਾ ਅੱਜ ਦੀ ਸੰਸਾਰ ਦਾ ਸਭ ਤੋਂ ਅਹਿਮ ਸਬਜੈਕਟ ਹੈ ਉਹ ਕੰਪਿਊਟਰ ਹੈ, ਜਿਹਦੇ ਨਾਲ ਜੇ ਆਪਾਂ ਕਿਤੇ ਕਲੈਰੀਕਲ ਭਰਤੀ ਵੀ ਕਰਨੀ ਹੈ, ਕੋਈ ਛੋਟਾ ਜਿਹਾ ਆਪਰੇਟਰ ਵੀ ਰੱਖਣਾ, ਉਹਦੇ ਲਈ ਵੀ ਪੁੱਛਦੇ ਹਾਂ ਕਿ ਭਾਈ ਦੀ ਟਾਈਪਿੰਗ ਸਪੀਡ ਹੈਗੀ ਕਿ ਨਹੀਂ। ਉਹ ਟੀਚਰ ਨੇ ਜਿਨ੍ਹਾਂ ਨੇ ਮਤਲਬ ਕੰਪਿਊਟਰ ਦਾ ਸਭ ਤੋਂ ਅੱਜ ਦਾ ਮੇਨ ਜਿਹੜਾ ਕੰਮ ਹੈ ਉਹ ਕਰ ਰਹੇ ਨੇ। ਤੇ ਜੇ ਇਹਨਾਂ ਨਾਲ ਇਹੋ ਜਿਹਾ ਕੁਝ ਹੋ ਰਿਹਾ ਹੈ ਤੇ ਮੈਨੂੰ ਲੱਗਦਾ ਇਹ ਤੋਂ ਮਾੜੇ ਹਾਲਾਤ ਤਾਂ ਪੰਜਾਬ ਦੇ ਨਹੀਂ ਹੋ ਸਕਦੇ। ਅੱਜ ਪੰਜਾਬ ਇਹਨਾਂ ਦੇ, ਮੈਂ ਤਾਂ ਅੱਜ ਇੱਕ ਆਹ ਦੇਖ ਰਿਹਾ ਸੀ, ਸਾਡੇ ਮਾਣਯੋਗ ਜਿਹੜੇ ਸਿੱਖਿਆ ਮੰਤਰੀ ਸਾਹਿਬ ਨੇ, ਇਹਨਾਂ ਨੇ ਨਾ ਇੱਕ ਟਵੀਟ ਕੀਤਾ ਸੀ ਅੱਜ ਤੋਂ ਆਹੀ ਹੈ ਜੀ, ਇਹ 15 ਸਤੰਬਰ ਆ ਸੀ, ਹਾਂ 15 ਸਤੰਬਰ 2022 ਨੂੰ ਆਪ ਪੰਜਾਬ ਦੇ ਪੇਜ ਤੋਂ, ਠੀਕ ਹੈ, ਸਰਦਾਰ ਹਰਜੋਤ ਸਿੰਘ ਬੈਂਸ ਸਾਹਿਬ ਨੇ, ਬੈਂਸ ਸਾਹਿਬ ਮੈਨੂੰ ਤਾਂ ਪਤਾ ਨਹੀਂ ਵੀ ਕਿਹੜੇ, ਉਹ ਵੀ ਵਿਚਾਰੇ ਖਾਬਾਂ ਖਿਆਲਾਂ 'ਚ ਤੁਰੇ ਰਹਿੰਦੇ ਨੇ। ਅੱਜ ਤੀਜੀ ਦੀਵਾਲੀ ਆ ਗਈ, 22 ਵਾਲੀ ਦੀਵਾਲੀ, 23 ਵਾਲੀ ਦੀਵਾਲੀ ਤੇ 24 ਦੀ ਹੁਣ ਤੀਜੀ, 3 ਸਾਲ ਹੋ ਗਏ, ਠੀਕ ਹੈ। ਇਹਨਾਂ ਨੂੰ ਬੈਂਸ ਸਾਹਿਬ ਨੇ ਅਖੀਰ 'ਚ ਇਹਨਾਂ ਦਾ ਜਦੋਂ ਕੋਈ ਵਾਹ ਨਹੀਂ ਚੱਲੀ ਤੇ ਇਹਨਾਂ ਨੇ ਜਿਹੜੀ ਪੋਸਟ ਆਪਦੇ ਟਵਿੱਟਰ ਤੋਂ ਹੀ ਹਟਾਤੀ। ਹੁਣ ਜੇ ਇਹਨਾਂ ਨੂੰ ਪੁੱਛੋਗੇ ਕਹਿਣਗੇ ਇਸ ਤਾਂ ਕੋਈ ਪੋਸਟ ਹੀ ਨਹੀਂ ਪਾਈ, ਪਰ ਲੋਕਾਂ ਕੋਲੇ ਸਕਰੀਨਸ਼ਾਟ ਸਾਂਭੇ ਹੋਏ ਨੇ ਇਹਨਾਂ ਦੇ। ਤੇ ਬੈਂਸ ਸਾਹਿਬ ਤੁਸੀਂ ਉਹ ਕੁਛ ਕਰ ਦਿਓ, ਬਾਕੀ ਚਲੋ ਮੁੱਖ ਮੰਤਰੀ ਸਾਹਿਬ ਤਾਂ ਹਲੇ ਆਪਦੀ ਕੁਰਸੀ ਬਚਾਉਣ ਤੇ ਲੱਗੇ ਨੇ, ਤੁਸੀਂ ਬਾਕੀ ਜਿਹੜੇ ਬੰਦੇ ਹੋ ਜਿਹੜੇ ਦਿੱਲੀ ਵਾਲੇ ਜਿਨ੍ਹਾਂ ਦਾ ਰਾਜ ਚੱਲਦਾ ਉਹੀ ਸੁਣ ਲੈਣ, ਚੱਢਾ ਸਾਹਿਬ ਕਰ ਦੇਣ, ਕੇਜਰੀਵਾਲ ਸਾਹਿਬ ਕਰ ਦੇਣ, ਸੁਪਰ CM ਨੇ ਉਹ ਪੰਜਾਬ ਦੇ।
ਕੋਈ ਤਾਂ ਇਹਨਾਂ ਦੀ ਫਰਿਆਦ ਸੁਣ ਲੇ ਯਾਰ। ਉਹ ਆ ਸਾਡੀਆਂ ਭੈਣਾਂ ਬੈਠੀਆਂ ਨੇ, ਸਾਡੇ ਭਰਾ ਬੈਠੇ ਨੇ, ਜਿਨ੍ਹਾਂ ਨੇ ਇੰਨੀ ਇੰਨੀ ਉਮਰ, 20-20 ਸਾਲ ਹੋ ਗਏ ਇਹਨਾਂ ਨੂੰ ਪੜ੍ਹਾਉਂਦਿਆਂ ਨੂੰ। ਯਾਰ ਇਹ ਦੁਰਗਤੀ, ਗੁਰੂ ਦਾ ਰੁਤਬਾ ਜਿਹੜਾ ਹੈ ਉਹ ਆਪਣੇ ਮਾਂ ਪਿਓ ਤੋਂ ਪਹਿਲਾਂ ਹੁੰਦਾ ਹੈ, ਤੇ ਅੱਜ ਜੇ ਗੁਰੂ ਦਾ ਨਿਰਾਦਰ ਕਰਦੇ ਹੋ ਫਿਰ ਕਿਤੇ ਬਚਾਅ ਨਹੀਂ ਹੈਗਾ।
ਗੋਲਡੀ ਜੀ, 2 ਦਿਨ ਪਹਿਲਾਂ ਮੁੱਖ ਮੰਤਰੀ ਸਾਹਿਬ ਆਉਂਦੇ ਨੇ, ਉਹ ਕਹਿੰਦੇ ਨੇ ਵੀ sangrur ਦੇ ਲੋਕ ਤੇ ਸਰਕਾਰ ਦੀਆਂ ਨੀਤੀਆਂ ਤੋਂ ਲੋਕ ਖੁਸ਼ ਨੇ, ਟਵੀਟ ਵੀ ਕੀਤਾ ਹੋਇਆ।
ਆ ਜਿਹੜੇ ਧਰਨੇ ਨੇ ਫਿਰ ਮੈਨੂੰ ਲੱਗਦਾ ਵੀ ਇਹ ਤਾਂ ਵੈਸੇ ਹੀ ਕਿਤੇ ਐਂਟਰਟੇਨਮੈਂਟ ਨੂੰ ਲਾਏ ਹੋਏ ਨੇ। ਇਹਨਾਂ ਜਿਹੜੀ ਭੁੱਖ ਹੜਤਾਲ ਤੇ 25 ਦਿਨਾਂ ਤੋਂ ਬੈਠੇ ਨੇ, ਜਾਂ ਤਾਂ ਮੁੱਖ ਮੰਤਰੀ ਸਾਹਿਬ ਦੀਆਂ ਅੱਖਾਂ ਤੇ ਕੋਈ ਪੱਟੀ ਬੰਨ੍ਹੀ ਹੈ, ਜਾਂ ਮੁੱਖ ਮੰਤਰੀ ਸਾਹਿਬ ਸੁਣਨਾ ਨਹੀਂ ਚਾਹੁੰਦੇ, ਜਾਂ ਮੁੱਖ ਮੰਤਰੀ ਸਾਹਿਬ ਨੂੰ ਲੱਗਦਾ ਕਿ ਹਰ ਚੀਜ਼ 'ਚ ਕਮੇਡੀ ਕਰੀ ਚੱਲੋ, ਗੱਲਾਂ ਸੁਣਾਈ ਚੱਲੋ, ਗੱਲਾਂ ਦਾ ਕੜਾਹ ਖਵਾਈ ਚੱਲੋ ਤੇ ਉਦੋਂ ਬਾਅਦ ਆਪਦਾ ਮੌਜਾਂ ਮਾਰੋ। ਉਹਨਾਂ ਨੂੰ ਵੀ ਪਤਾ ਹੈ ਕਿ 2.5 ਸਾਲ ਜਿਹੜਾ ਮੈਂ ਮੁੱਖ ਮੰਤਰੀ ਹੋਰ ਰਹਿ ਗਿਆ ਤੇ ਜਿੰਨੇ ਕੁ ਦੇਰ 2.25 ਸਾਲ, ਉਦੋਂ ਬਾਅਦ ਮੈਂ ਚਲੇ ਹੀ ਜਾਣਾ, ਵੀ ਮੁੱਖ ਮੰਤਰੀ ਤਾਂ ਹੁਣ ਮੈਂ ਸਾਬਕਾ ਕਹਾਉਣ ਲੱਗ ਜਾਊਂਗਾ। ਸੋ ਉਹਨਾਂ ਦਾ ਕੋਈ ਇੰਟਰਸਟ ਨਹੀਂ ਹੈ। ਉਹਨਾਂ ਦਾ ਇੰਟਰਸਟ ਆਪਦੀ ਕੁਰਸੀ ਬਚਾਉਣ ਨੂੰ, ਪੰਜਾਬ ਦੇ ਪੈਸੇ ਦੀ ਬਰਬਾਦੀ। ਜਿੰਨਾ ਪੈਸਾ ਮੁੱਖ ਮੰਤਰੀ ਸਾਹਿਬ, ਜਿੰਨਾ ਪੈਸਾ ਤੁਸੀਂ ਆਪਣੇ ਬੋਰਡਾਂ ਤੇ ਲਾਉਣ ਨੂੰ, ਮੀਡੀਆ ਨੂੰ ਦੇਣ ਵਾਸਤੇ ਕੰਮ ਕਰਦੇ ਹੋ, ਓਨੇ ਪੈਸਿਆਂ 'ਚ ਜਿੰਨੇ ਆ ਟੀਚਰ ਸਾਹਿਬਾਨ ਨੇ, ਵੈਸੇ ਇਹਨਾਂ ਦਾ ਵਿੱਤੀ ਬੋਝ ਕੋਈ ਨਹੀਂ ਹੈ ਤੁਹਾਡੇ ਖਜ਼ਾਨੇ ਤੇ, ਜਿਹੜੀ ਤਨਖਾਹ ਮਿਲਦੀ ਹੈ ਉਹਦਾ ਕੋਈ ਵਿੱਤੀ ਬੋਝ ਨਹੀਂ ਹੈ, ਪਰ ਫਿਰ ਵੀ ਜੇ ਪੰਜਾਬ ਦੇ ਲੋਕਾਂ ਤੇ ਉਹ ਪੈਸਾ ਤੁਸੀਂ ਲਾ ਦਿਓ ਆਪਦੀ ਐਡਵਰਟਾਈਜ਼ਮੈਂਟ ਨੂੰ ਛੱਡ ਕੇ, ਤਾਂ ਮੈਨੂੰ ਲੱਗਦਾ ਬਿਹਤਰ ਹੋਊਗਾ, ਪੰਜਾਬ ਚੰਗੇ ਰਸਤੇ ਚੱਲ।
ਸਾਡੇ ਨਾਲ ਅਧਿਆਪਕ ਵੀ ਬੈਠੇ ਨੇ ਜਿਹੜੇ ਟੀਚਰ ਯੂਨੀਅਨ ਦੇ ਨੇ। ਬਾਈ ਜੀ, ਕਿਵੇਂ ਦੇਖਦੇ ਹੋ? ਇੱਕ ਪਾਸੇ ਤਾਂ ਜਿਵੇਂ ਬਾਦਲਾਂ ਨੂੰ, ਕੈਪਟਨਾਂ ਨੂੰ ਮਾੜਾ ਕਿਹਾ ਜਾਂਦਾ ਸੀ, ਤੁਸੀਂ ਗੁਣ ਗਾ ਰਹੇ ਹੋ ਬਾਦਲ ਸਾਹਿਬ ਦੇ, ਕਿਉਂ?
ਬਾਦਲ ਸਾਹਿਬ ਦੇ ਗੁਣ ਅਸੀਂ ਇਸ ਕਰਕੇ ਗਾ ਰਹੇ ਹਾਂ ਕਿਉਂਕਿ ਅਸੀਂ ਲੰਮਾ ਸਮਾਂ ਜੋ ਠੇਕੇਦਾਰੀ ਸਿਸਟਮ ਦਾ ਸੰਤਾਪ ਭੋਗਿਆ ਸੀ, ਉਹਨਾਂ ਨੇ ਸਾਨੂੰ ਸੁਸਾਇਟੀ ਦੇ ਅੰਦਰ ਰੈਗੂਲਰ ਕਰਕੇ ਸਾਰੇ ਲਾਭ ਦੇ ਦਿੱਤੇ ਸੀ। ਪਰ ਲਾਭ ਦੇਣ ਤੋਂ ਬਾਅਦ ਜਦੋਂ ਅਫਸਰਸ਼ਾਹੀ ਨੇ ਫੇਰ ਸਾਡੇ ਤੇ ਉਹੀ ਕੁਹਾੜਾ ਸ਼ੁਰੂ ਕਰ ਦਿੱਤਾ ਠੇਕੇਦਾਰੀ ਸਿਸਟਮ ਦਾ, ਸਾਡਾ ਇੱਕ ਇੱਕ ਕਰਕੇ ACP, IR, pay commission, medical reimbursement ਵਗੈਰਾ ਜਿੰਨੇ ਲਾਭ ਆਮ ਮੁਲਾਜ਼ਮ ਨੂੰ ਮਿਲਦੇ ਆ, ਉਹ ਸਾਰੇ ਦੇ ਸਾਰੇ ਲਾਭ ਇੱਕ ਇੱਕ ਕਰਕੇ ਸਾਥੋਂ ਖੋਹ ਲਏ ਗਏ। ਹੁਣ ਜਦੋਂ ਦੁਬਾਰੇ ਅਸੀਂ ਇਹ ਕੰਮ ਸ਼ੁਰੂ ਕੀਤਾ ਵੀ ਸਾਨੂੰ ਘੱਟੋ ਘੱਟ ਜੋ ਮੰਤਰੀ ਸਾਹਿਬ ਨੇ ਵਾਅਦਾ ਕੀਤਾ, ਦੇਖੋ ਸਿਟਿੰਗ ਕੈਬਨਿਟ ਮਿਨਿਸਟਰ ਹੋਵੇ ਜੇ ਉਹ ਨਹੀਂ ਆਪਦੀ ਜ਼ਬਾਨ ਪੁਗਾ ਸਕਦਾ, ਫਿਰ ਇੱਕ ਆਮ ਐਮਐਲਏ ਜੋ ਆਮ ਵਰਗ ਹੈ ਜਾਂ ਇਹਨਾਂ ਦਾ ਆਮ ਆਗੂ ਹੈ ਕਿ ਉਹ ਤੋਂ ਤਾਂ ਫਿਰ ਮੈਨੂੰ ਲੱਗਦਾ ਉਮੀਦ ਰੱਖੀ ਕੀ ਜਾ ਸਕਦੀ ਹੈ। ਸੋ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਸਰਕਾਰ ਨੂੰ ਇਹ ਅਪੀਲ ਤੇ ਚੇਤਾਵਨੀ ਵੀ ਦੇਣਾ ਚਾਹੁੰਦੇ ਹਾਂ, ਅਗਰ ਸਾਡੇ ਇਸ ਭੁੱਖ ਹੜਤਾਲ ਦੇ ਦੌਰਾਨ ਜਾਂ ਮਰਨ ਵਰਤ ਦੇ ਦੌਰਾਨ ਕਿਸੇ ਵੀ ਜਾਨ ਖਾਮ ਦੀ ਕੋਈ ਹਾਨੀ ਹੁੰਦੀ ਆ ਤਾਂ ਇਸ ਦੀ ਸਿੱਧੀ ਤੇ ਸਿੱਧੀ ਸਰਕਾਰ ਦੀ ਜ਼ਿੰਮੇਵਾਰੀ ਹੋਏਗੀ। ਇਹਦੇ ਵਾਸਤੇ ਭਗਵੰਤ ਸਿੰਘ ਮਾਨ ਜ਼ਿੰਮੇਵਾਰ ਹੋਏਗਾ, ਹਰਜੋਤ ਸਿੰਘ ਬੈਂਸ ਜ਼ਿੰਮੇਵਾਰ ਹੋਏਗਾ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੀ ਜ਼ਿੰਮੇਵਾਰ ਹੋਏਗਾ।
ਕੀ ਲੱਗਦਾ ਅੱਜ ਗੋਲਡੀ ਨੇ ਅਕਾਲੀ ਦਲ ਵੱਲੋਂ ਸਮਰਥਨ ਦਿੱਤਾ, ਕਿਤੇ ਨਾ ਕਿਤੇ ਹੁਲਾਰਾ ਮਿਲੂਗਾ ਫਿਰ ਇਸ ਧਰਨੇ ਨੂੰ?
ਹਾਂਜੀ ਹਾਂ, ਅਸੀਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ, ਇਹਨਾਂ ਨੇ ਆ ਕੇ ਸਾਡੇ ਨਾਲ ਸਮਰਥਨ ਸਹਿਯੋਗ ਦੇ ਵਾਸਤੇ ਪੂਰਾ ਵਾਅਦਾ ਕੀਤਾ ਗਾ। ਅਸੀਂ ਆਸ ਕਰਦੇ ਹਾਂ ਅੱਗੇ ਤੋਂ ਜਦੋਂ ਵੀ ਇਹ ਸੰਘਰਸ਼ ਪੂਰਾ ਸਾਡਾ ਸਿਰੇ ਤੇ ਪੀਕ ਤੇ ਜਾਏਗਾ, ਅਸੀਂ ਇਹਨਾਂ ਤੋਂ ਹੀ ਇਸੇ ਤਰ੍ਹਾਂ ਪੂਰਨ ਸਹਿਯੋਗ ਦੀ ਆਸ ਕਰਦੇ ਹਾਂ।
ਇਹ ਸਨ ਟੀਚਰ ਜੋ ਕਿ 25 ਦਿਨਾਂ ਤੋਂ ਧਰਨੇ ਤੇ ਬੈਠੇ ਨੇ। ਸੁਣੂਗਾ ਕੌਣ? ਕਿਉਂਕਿ ਮੁੱਖ ਮੰਤਰੀ ਦੀ ਕੋਠੀ ਇੱਥੋਂ ਤਕਰੀਬਨ 1.5 ਕਿਲੋਮੀਟਰ ਪਿੱਛੇ ਆ। ਆਉਂਦੇ ਨੇ, ਟਵੀਟ ਕਰਦੇ ਨੇ ਆਪਣੇ ਪੇਜ ਦੇ ਉੱਤੇ ਕਿ ਲੋਕ ਸਾਡੀਆਂ ਨੀਤੀਆਂ ਤੋਂ ਖੁਸ਼ ਨੇ, ਪਰ ਡੀਸੀ ਦਫ਼ਤਰ ਦੇ ਅੱਗੇ ਧਰਨੇ ਤੇ ਬੈਠੇ ਲੋਕ ਕਿਉਂ ਨਾ ਖੁਸ਼ ਨੇ, ਇਹ ਮੁੱਖ ਮੰਤਰੀ ਨੂੰ ਸੋਚ ਲੈਣਾ ਚਾਹੀਦਾ। ਕੈਮਰਾਮੈਨ ਦੀਪਕ ਦੇ ਨਾਲ ਇਕਬਾਲ ਸਿੰਘ ਫੱਗੋਲਾ, D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।